ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਵੜਾ ਦਿਖਾਵਾਂਗੇ, ਤਿੰਨ ਤਾਜ਼ੇ ਸੂਈਆਂ ਵੀ ਆ, ਇੱਕ ਗੱਬੜ। ਰੇਟ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰੀਤੀਸ਼, ਪਿੰਡ ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ ਬਾਈ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਤਿੰਨ ਅੱਠ ਛੇ ਜ਼ੀਰੋ ਪੰਜ ਜ਼ੀਰੋ ਨੌਂ ਜ਼ੀਰੋ ਦੋ ਚਾਰ।
ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ।
ਜ਼ੀਰੋ ਨੌਂ ਜ਼ੀਰੋ ਦੋ ਚਾਰ।
ਵਪਾਰ ਦਾ ਕੰਮ ਆਪਣਾ?
ਹਾਂਜੀ ਬਾਈ ਜੀ।
ਹਰ ਵਕਤ ਹੁੰਦੇ ਆ ਕੰਮ?
ਹਾਂਜੀ।
ਠੀਕ ਆ, ਪੰਜ ਸੱਤ ਨਗ ਹਰ ਵਕਤ ਹੁੰਦੇ ਆ ਹਨਾ?
ਹੁੰਦੇ ਹੀ ਹੁੰਦੇ।
ਠੀਕ ਆ, ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਨੇ, ਕਿਹੜਾ ਸੂਆ ਸੂਈ ਆਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ, ਕੱਲ ਰਾਤ ਦੀ ਸੂਈ ਹੈ, ਜੇਰ ਜੂਰ ਪੈ ਗਈ।
ਬੱਚਾ ਕੀ ਆ?
ਬੱਚਾ ਮਗਰ ਵੱਛੀ ਹੈ ਇਹਦੇ ਜੀ।
ਮਗਰ ਇਹਦੇ ਬੱਚੀ ਆ, ਪੂਰੀ ਜਿੰਦ ਜਾਨ ਵਾਲੀ ਹਨਾ?
ਹਾਂਜੀ।
ਤੇ ਸੂਆ ਸੂਈ ਆ ਦੂਸਰਾ।
ਦੂਸਰਾ ਜੀ।
ਕਿੰਨਾ ਕੁ ਬੋਲਾ ਚੋਦਾ ਸਵੇਰੇ ਦਾ?
ਬੋਲਾ ਇਹਦਾ ਸਵੇਰੇ ਛੇ ਕਿਲੋ ਚੌਦਾਂ ਬਾਈ।
ਚੋਣ ਚਵਾ ਦੀ ਇੱਕ ਨੰਬਰ ਆ?
ਇੱਕ ਨੰਬਰ ਹੈ ਜੀ। ਇਹ ਪਹਿਲੇ ਸੂਏ ਦੁੱਧ ਦਿੱਤਾ ਨੇ ਤੀਹ ਬੱਤੀ ਲੀਟਰ ਜੀ, ਤੇ ਐਤਕੀ ਵੀ ਇੰਨੇ ਦੀ ਗਾਰੰਟੀ ਆ ਆਪਣੀ।
ਠੀਕ ਹੈ। ਮੰਨ ਕੇ ਚੱਲੇ ਵੀ ਅਠਾਈ ਤੀਹ ਕਿਲੋ ਵਾਲੀ ਹੈਗੀ ਆ।
ਹਾਂਜੀ, ਹੈਗੀ ਹੈ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਮੁੱਲ ਨੱਬੇ ਹਜ਼ਾਰ ਰੁਪਏ ਕਰ ਦਾਂਗੇ, ਮਾਨਦਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ? ਧੋਰੀ ਬਾਹਰ ਨੂੰ। ਸੋ ਵੀਰ ਪਹਿਲੇ ਨੰਬਰ ਤੇ ਨੱਬੇ ਹਜ਼ਾਰ ਰੁਪਇਆ ਕੀਮਤ ਆ, ਪਿੱਛੇ ਬੱਚੀ ਆ, ਜੇਰ ਵਗੈਰਾ ਧਾਰ ਵਗੈਰਾ ਸਾਰਾ ਕੰਮ ਓਕੇ ਡਨ ਆ ਜਮਾਂ। ਦੂਸਰਾ ਸੂਆ ਮਾਲਕ ਦੱਸਦੇ ਕਿ ਸੂਈ ਆ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ। ਬਾਕੀ ਬੱਚ ਕਿੰਨੀ?
ਛੇ ਦੰਦ ਦਾ ਮੂੰਹ ਜੀ।
ਛੇ ਦੰਦ।
ਹਾਂਜੀ।
ਸੋ ਜੈਨੂਅਨ ਰਹੇ ਨਾਲ ਦੂਜਾ ਸੂਆ ਜਮਾ, ਬੈਠ ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਕੱਦ ਬੈੱਡ ਪੂਰਾ ਚੰਗਾ ਤੇ ਰਾਜੀ ਸਮੀ ਪਲੀ ਵੀ। ਲੇਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਧਾਰ ਧੂਰ ਚਵਾਈ ਦੇ ਇੱਕ ਨੰਬਰ ਹੈ ਜੀ।
ਜਮਾ ਇੱਕ ਨੰਬਰ ਹੋਊ ਬਾਈ।
ਠੀਕ ਹੈ, ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ। ਦੂਸਰਾ ਸੂਆ ਸੂਈ ਆ, ਨੱਬੇ ਹਜ਼ਾਰ ਰੁਪਿਆ ਕੀਮਤ ਆ, ਮਾਨਦਾਨ ਵਿੱਚ ਹੋ ਜਾਊ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੀ ਵਹਿੜ ਆ, ਮਗਰ ਇਹਦੇ ਵੱਛੀ ਆ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਬਿੱਥੀ ਤੇ ਜਿੰਦ ਜਾਨ ਵਾਲੀ ਵਹਿੜ। ਅੱਗੇ ਬਾਈ ਜੀ ਦੋ ਨੰਬਰ ਵਹਿੜ ਦੇਖੀ ਜਾਂਦੇ ਆਪਾਂ ਜਿਹੜੀ।
ਇਹ ਵੀਰੇ ਪਹਿਲੇ ਸੂਏ ਸੂਈ ਆ, ਦੋ ਦੰਦ ਦੀ ਆ ਮੂੰਹ ਹੋਈ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਬੱਚਾ ਬਾਈ।
ਇਹ ਕਦੋਂ ਸੂਈ ਆ?
ਇਹ ਪਰਸੋਂ ਦੀ ਪਰਸੋਂ ਦੀ ਸੂਈ, ਪਰਸੋਂ ਸਵੇਰ ਦੀ। ਜੇਰ ਜੂਰ ਇਹਦੀ ਵੀ ਡਨ, ਆਪਣੇ ਕੋਲ ਵੀਡੀਓ ਹੈਗੀ ਹੈ।
ਦੋ ਦੰਦ ਦਾ ਮੂੰਹ।
ਹਾਂਜੀ, ਦੋ ਦੰਦ ਮੂੰਹ ਹੋਈ।
ਕਿੰਨਾ ਕੁ ਦੁੱਧ ਸਟਾਰਟਿੰਗ ਆ?
ਦੁੱਧ ਦੇ ਥੱਲੇ ਹੁਣ ਸੋਲਾਂ ਕਿਲੋ ਬੋਲੀ ਇਸ ਟਾਈਮ ਬਾਈ।
ਬਣਾ ਦਾਂਗੇ ਦੋ ਟਾਈਮ?
ਬਣਾ ਦਾਂਗੇ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਅੱਸੀ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਕਰ ਦਾਂਗੇ।
ਧੋਰੀ ਬਾਹਰ ਨੂੰ। ਸੋ ਵੀਰੋ ਦੋ ਦੰਦ ਵੱਛੀ ਆ, ਪਹਿਲਾ ਸੂਆ ਪਲੂਣ ਸੂਈ ਆ, ਦੂਸਰਾ ਤੀਸਰਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮੇਲ ਕਾਫਾ, ਜੇਰ ਵਗੈਰਾ ਦਾ ਕੰਮ ਸਾਰਾ ਡਨ ਆ। ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ, ਜਿੰਦ ਜਾਨ ਰਾਜੀ ਸਮੀ ਪਲੀ ਵੀ। ਤੇ ਰੇਟ ਇਹਦਾ ਹੈਗਾ ਅੱਸੀ ਹਜ਼ਾਰ ਰੁਪਿਆ। ਚੌਦਾਂ ਲੀਟਰ ਦੇ ਲਗਭਗ ਦੁੱਧ ਦੇ ਥੱਲੇ ਨੈਟ ਚੋਣ ਵਾਲਾ ਜਿਹੜਾ ਹਾਜ਼ਰ ਆ, ਤੇ ਅੱਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ ਜੀ?
ਹਾਂਜੀ ਹਾਂਜੀ ਬਾਈ।
ਸੋ ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜੂ। ਜੈਨੂਅਨ ਦੋ ਦੰਦ ਵੱਛੀ, ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਕੰਪੈਕਟ ਹਵਾਨਾ ਜਮਾ ਤੇ ਥਣ ਵਗੈਰਾ ਦੇਖ ਸਕਦੇ ਹੋ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ। ਅੰਦਾਜ਼ਾ ਲਾਈਏ ਕਿੰਨੇ ਦੁੱਧ ਚੱਲ ਜੂ ਵੀਰੇ ਇਹ?
ਦੁੱਧ ਵੀਰੇ ਵੀਹ ਬਾਈ ਕਿਲੋ ਪਾ ਦੂਗੀ ਪਲੂਣ ਜੀ। ਸੀਲ ਸਾਊ ਪੂਰੀ, ਸੀਲ ਸਾਊ
ਚੋਣ ਚਵਾ ਦੀ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ।
ਇੱਕ ਨੰਬਰ ਬਈ, ਇੱਕ ਨੰਬਰ।
ਅੱਗੇ ਤਿੰਨ ਨੰਬਰ ਜਿਹੜੀ ਦੇਖੀ ਨੇ ਤਾਈ ਸੂਈ ਵੀ,
ਇਹ ਵੀ ਮਗਰ ਵੱਛੀ ਹੈ ਵੀਰੇ।
ਇਹ ਕਦੋਂ ਸੂਈ ਆ?
ਇਹ ਵੀ ਦੂਜੇ ਸੂਏ ਸੂਈ, ਇਹ ਕੱਲ ਸਵੇਰ ਦੀ ਸੂਈ ਵੀ ਹੈ ਜੀ।
ਜੇਰ ਜੀ ਰੋਕਿਆ।
ਜਮਾ ਓਕੇ ਹੈ ਜੀ।
ਕਿੰਨਾ ਕੁ ਦੁੱਧ ਹਾਜ਼ਰਾ?
ਹਾਂਜੀ, ਦੁੱਧ ਦੇ ਲਈ ਅਠਾਰਾਂ ਕਿਲੋ ਇਸ ਟਾਈਮ ਨੈਟ ਤਿਆਰ ਹੈ ਜੀ, ਪੱਚੀ ਕਿਲੋ ਦੁੱਧ ਪਾ ਦੂਗੀ ਇਹ ਵੀ।
ਦੁੱਧ ਕਿੰਨਾ ਹੁਣ? ਭਾਅ ਇਹਦਾ ਕੀ ਆ?
ਭਾਅ ਇਹਦਾ ਅੱਸੀ ਹਜ਼ਾਰ ਰੁਪਏ ਜੀ।
ਚੋਣ ਚਵਾ ਦੀ
ਜਮਾ ਇੱਕ ਨੰਬਰ ਹੀ ਸੀ ਸਾਊ ਬਾਈ।
ਠੀਕ, ਅੰਦਾਜ਼ਾ ਲਾਈਏ ਵੀ ਪੱਚੀ ਦੇ ਆਸ-ਪਾਸ ਵਾਲੀ ਹੈਗੀ ਆ,
ਜਮਾ ਹੈਗੀ ਹੈ ਜੀ, ਏਡੀ ਗਾਂ ਨੇ ਦੁੱਧ ਨਾਲ ਦਿੱਤਾ, ਫਿਰ ਕਿਹੜੀ ਦਊਗੀ?
ਅੱਸੀ ਚੋਂ ਮਾਨਤਾਨ।
ਮਾਨਤਾਨ ਕਰਦਾ ਜੀ।
ਸੋ ਤੀਜੇ ਨੰਬਰ ਜਿਹੜੀ ਵੈੜ ਦਿਖਾਈ ਜਾਂਦੇ, ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਮਗਰ ਵੱਛੀ ਇਹਦੇ ਜੀ।
ਦੂਜਾ ਸੂਆ ਸੂਈ ਸਵਾਈ, ਸਰੀਰ ਦੇ ਕੱਪੜੇ ਵਰਗੀ ਪਈ ਆ, ਸਾਫ ਸੁਥਰੀ, ਮਗਰ ਬੱਚੀ ਆ। ਬੱਚੀ ਦੇਖੋ ਬਹੁਤ ਪਿਆਰੀ ਆ ਤੇ ਸ਼ਾਈਨਿੰਗ ਵਗੈਰਾ ਪਿੰਡੇ ਦੇ ਬਹੁਤ ਜ਼ਿਆਦੇ ਆ। ਦੂਜਾ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ ਇਹਨੂੰ। ਚੋਣ ਚਵਾ ਦੀ ਇੱਕ ਨੰਬਰ ਆ ਬਿਲਕੁਲ ਹੀ।
ਜਮਾ ਇੱਕ ਨੰਬਰ ਵੀਰੇ।
ਨਿਆਣਾ ਪਾਓ ਤੇ ਬਹਿ ਜਾਓ ਆਰਾਮ ਨਾਲ।
ਹਾਂਜੀ ਹਾਂਜੀ।
ਸੋ ਚੋਣ ਚਵਾ ਦੇ ਵਿੱਚ ਪੂਰੀ ਓਕੇ ਆ, ਫਸਟ ਕਲਾਸ ਆ। ਰੇਟ ਇਹਦਾ ਅੱਸੀ ਹਜ਼ਾਰ ਰੁਪਈਆ, ਗੁੰਜਾਇਸ਼ ਇਹਦੇ ਵਿੱਚ ਹੋ ਜੂਗੀ। ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਸੋਹਣਾ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਥਣਾਂ ਦੀ ਓਕੇ ਆ ਪੂਰੀ।
ਪਹਿਲੇ
ਤੇ ਅੱਗੇ ਚਾਰ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਗੱਭਣ ਆ ਵੀਰੇ, ਇਹ ਵੀ ਦੂਜੇ ਸੂਗੀ ਜੀ।
ਕੈ ਕੁ ਦਿਨ ਕੈ ਕੁ ਦਿਨ ਲੈਂਦੀ ਆ?
ਇਹ ਪੰਦਰਾਂ ਦਿਨ ਕੱਚੀ ਹੈ ਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਇਹਨੇ ਵੀ ਦਿੱਤਾ ਜੀ, ਇਹ ਵੀ ਉਹ ਇਹ ਤੇ ਉਹ ਗਾਂ ਇੱਕੋ ਫਾਰਮ ਚੋਂ ਆਈਆਂ ਹੋਈਆਂ ਜੀ, ਪਹਿਲੇ ਨੰਬਰ ਵਾਲੀ।
ਠੀਕ ਹੈ, ਅੰਦਾਜ਼ਾ ਇਹ ਕਿੱਥੇ ਕੁ ਚੱਲ ਜੂ ਇਹ?
ਅੰਦਾਜ਼ਾ ਇਹ ਵੀ ਵੀਹ ਬਾਈ ਦੇ ਨੇੜੇ ਚੱਲੂ।
ਇਹਦਾ ਭਾਵ ਯਾਰ?
ਇਹਦਾ ਭਾਅ ਫੋਨ ਤੇ ਕਰਾਂਗੇ ਬਈ।
ਠੀਕ ਹੈ। ਸੋ ਵੀਰੋ ਕੱਚੀ ਆ, ਹਫ਼ਤਾ ਕੁ ਸੂਣ ਚ ਬਾਕੀ ਆ। ਦੂਸਰਾ ਸੂਆ ਵੈੜ ਸੂੰਦੀ ਪਈ ਆ, ਇੱਕ ਹਫ਼ਤਾ ਪੈਂਡਿੰਗ। ਵੀਹ ਕੁ ਕਿਲੋ ਦੀ ਐਵਰੇਜ ਦੇ ਵਿੱਚ ਵੈੜ ਇਹ ਵੀ ਆਉਂਦੀ ਆ ਤੇ ਝੋਲੀ ਝਾਲੀ ਬਹੁਤ ਆ, ਬਾਲ ਢਿੱਲਾ ਕਾਫੀ ਪਈਆਂ ਹਲੇ ਤੇ ਸਾਫ ਸੁਥਰੇ ਲੇਵੇ ਦੀ ਬਿਲਕੁਲ। ਸੋ ਥਣ ਵਗੈਰਾ ਦੇਖ ਸਕਦੇ ਹੋ ਚਾਰੇ ਨਿਖਣ। ਸੋ ਚਾਰ ਵਹਿੜਾਂ ਦਿਖਾਤੀਆਂ, ਤਿੰਨ ਤਾਜ਼ੀਆਂ ਸੂਈਆਂ ਵੀ ਆ, ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਪਿੰਡ ਬੁੱਟ ਆ ਬੱਧਨੀ ਖੁਰਦ, ਜ਼ਿਲ੍ਹਾ ਮੋਗੇ ਦਾ ਪਿੰਡ ਦਾ।
ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ। ਹਾਂਜੀ, ਨੰਬਰ ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ।
ਨੰਬਰ ਬੋਲਿਆ ਆਪਣਾ। ਸੋ ਵੀਡੀਓ ਦੇਖਣ ਲਈ ਸਭ ਦਾ।